ਹਾਏ ਮੈਂ ਮਰ ਜਾਂ, ਕਿੰਨਾ ਸੋਹਣਾ ਸੂਟ ਆ, ਮੰਗਵਾ ਲੈਨੀ ਆ। ਕਿੰਨੇ ਦਾ? 16,000 ਰੁਪਏ ਦਾ। ਚੱਲ ਮੰਗਵਾ ਹੀ ਲੈਨੀ ਆ, ਕੁਛ ਨਹੀਂ ਹੁੰਦਾ ਹੈਗਾ ਗਾ। ਹਾਏ ਕਿੰਨਾ ਸੋਹਣਾ ਗਾ ਜੀ।
ਸਾਰੀ ਦਿਹਾੜੀ ਫੋਨ 'ਚ ਬੜੀ ਰਹਿੰਦੀ ਆ।
ਮੇਰੀ ਗੱਲ ਸੁਣੋ, ਟਕਿਆਈ ਨਾ। ਆਹ ਦੇਖੋ ਨਾ, ਆ 16,500 ਰੁਪਏ ਦਾ ਸੂਟ ਆ, ਮੈਂ ਲੈ ਲਾਂ ਭਲੇ?
16,500 ਦਾ ਸੂਟ ਹੈ? ਇੰਨੇ ਮਹਿੰਗੇ ਕੱਪੜੇ ਪਾ ਕੇ ਕਬੀਲਦਾਰੀਆਂ ਕਿਵੇਂ ਚੱਲਣਗੀਆਂ, ਐ ਦੱਸ ਮੈਨੂੰ।
16,500 ਦਾ ਹੀ ਆ, ਕਿਹੜਾ ਬਾਹਲਾ ਮਹਿੰਗਾ ਗਾ।
ਹੋਰ ਖਰਚੇ ਥੋੜੇ ਨੇ।
ਕੋਈ ਨਾ, ਮੇਰਾ ਤੁਹਾਨੂੰ 16,000 ਰੁਪਇਆ ਵੀ ਚੁੱਭਦਾ ਹੁਣ।
ਲੈ 16,000 ਚੁੱਕਦਾ, ਪੈਸੇ ਪਤਾ ਕਿਵੇਂ ਬਣਦੇ ਨੇ, ਕਿੰਨੀ ਮਿਹਨਤ ਕਰਨੀ ਪੈਂਦੀ ਆ। ਉਹੀ ਘਰ ਫੂਕਣ ਤੇ ਉਤਰੀ ਆ ਤੂੰ।
ਓਏ ਭਾਬੀਏ, ਤੂੰ 16,000 ਦਾ ਸੂਟ ਪਾ ਕੇ ਦੱਸ ਕਿੱਥੇ ਜਾਣਾ? ਮੇਰੇ ਗਰੀਬ ਬੰਦੇ ਕੋਲੇ ਤਾਂ ਦੇਖ ਕੱਛਾ ਵੀ ਪਾਟਿਆ ਪਿਆ ਭਾਬੀਏ।
ਤੂੰ ਚੁੱਪ ਕਰ ਜਾ ਓਏ, ਉਹੀ ਸਾਰਾ ਸਾਰੀ ਦਿਹਾੜੀ ਕਮਲ ਕੁੱਟਦਾ ਫਿਰੀ ਜਾਂਦਾ।
ਓਏ ਵੱਡੇ ਵੀਰਾ, ਗੱਲ ਸੁਣ ਲਾ ਓਏ, ਤੂੰ ਮੈਨੂੰ ਗਾਲ ਨਾ ਕੱਢਿਆ ਕਰ। ਮੈਂ ਤੇਰੀ ਇੱਜ਼ਤ ਤਾਂ ਕਰਦਾ ਕਿਉਂਕਿ ਤੂੰ ਮੈਥੋਂ ਪਹਿਲਾਂ ਜੰਮਿਆ ਸੀ ਉਹ ਵੀਰਾ।
ਤੂੰ ਮੇਰੇ ਤੋਂ ਥੱਪੜੇ ਨਾ ਖਾ ਲਈ, ਕੋਈ ਚੱਜ ਦੀ ਗੱਲ ਕਰ ਲਿਆ ਕਰ।
ਓਏ,
ਉਹ ਮੈਂ ਲਿਆ ਕੇ ਦੇਵਾਂ ਤੈਨੂੰ ਅੰਡਰਵੀਅਰ?
ਓ ਬਾਪੂ, ਓ ਤੂੰ ਵੀ ਬਾਪੂ ਇਹਨਾਂ ਨਾਲ ਰਲ ਗਿਆ ਬਾਪੂਆ।
ਲੰਗਦਾ ਤਾਂ ਛੱਡ ਚਾਰ ਟੰਗਾ ਇਹਦੇ।
ਡਾਂਗਾ ਖਾਣ ਵਾਲੀ ਕੰਮ ਕਰਦਾ ਏ।
ਉਹ ਡਾਂਗਾ ਖਾਣ ਵਾਲੇ ਕੰਮ ਨਹੀਂ ਕਰਦਾ ਓਏ ਬਾਪੂਆ ਮੈਂ। ਇਹ 16-16 ਹਜ਼ਾਰ ਦੇ ਸੂਟ ਪਾ ਕੇ ਕਿੱਥੇ ਜਾਊਗੀ, ਦੱਸ ਦੇ ਬਾਪੂਆ।
ਤੁਹਾਡਾ ਸਾਰੇ ਸਾਰੇ ਟੱਬਰ ਦੀ ਸਿਆਪਾ ਹੋ ਗਿਆ ਇੱਥੇ।
ਓਏ ਸਿਆਪਾ ਹੀ ਹੈਗਾ ਬਾਪੂ, ਜਾਂ ਤਾਂ ਮੈਨੂੰ ਰਿਸ਼ਤਾ ਕਰਾ ਦੋ, ਨਹੀਂ ਫਿਰ ਸਿਆਪਾ ਏਦਾਂ ਹੀ ਚੱਲੂਗਾ ਬਾਪੂ।
ਮੈਂ ਦਿੰਦਾ ਤੈਨੂੰ ਲੋਲਾ ਲਿਆ ਕੇ ਸਾਲਿਆ।
ਓ ਬਾਪੂ, ਮਾਰੀ ਨਾ ਬਾਪੂ।
ਦੱਸ ਤੈਨੂੰ ਕਿਹਨੇ ਰਿਸ਼ਤਾ ਦੇਣਾ ਤੈਨੂੰ? ਹੈ ਸਿੱਧਰਾ ਤਾਂ ਤੂੰ ਹੈਗਾਗਾ, ਪਾਗਲ ਜਾ ਨਾ ਹੋਵੇ ਤਾਂ। ਕਿੱਥੇ ਪਾਗਲਾਂ ਦੇ ਘਰ ਆ ਗਈ ਮੈਂ ਵੀ।
ਜੇ ਉਹ ਸਦਰਾ ਫਿਰ ਤੂੰ ਤਾਂ ਸਿਆਣੀ ਆ, ਤੂੰ ਘੱਟ ਛੋਟੇ ਕੋਈ ਵੀ ਨਹੀਂ ਹੈਗਾ ਸਾਰਿਆਂ ਚੋਂ, ਸਭ ਇੱਕੋ।
ਮੇਰੇ ਤੇ ਮੱਚੀ ਜਾਇਆ ਕਰ, ਤੂੰ ਪਾ ਲਾ ਸੂਟ, ਮੈਂ ਕਿਹੜਾ ਤੈਨੂੰ ਰੋਕਿਆਗਾ, ਤੇਰੇ ਤੇ ਕਿਹੜਾ ਪਾਬੰਦੀ ਲਾਈ ਆ?
ਨਾ ਮੇਰੇ ਸਾਲੇ ਦੇ, ਜੇ ਮੈਂ ਤੁਹਾਡੇ ਮੂੰਹ ਖਰਚ ਕਰਨ ਲੱਗਿਆ ਫਿਰ ਘਰ ਨਹੀਂ ਸੀ ਬਣਦੇ ਹੈਗੇ। ਇਹ ਤੁਸੀਂ ਹੀ ਹੋ, ਬਹੁਤ ਦੇਖ ਕੇ ਚੱਲਣਾ ਪੈਂਦਾ।
ਨਾ ਵਿਆਹ ਤੋਂ ਪਹਿਲਾਂ ਤਾਂ ਬੜੀਆਂ ਹੀ ਕਹਿੰਦਾ ਹੁੰਦਾ ਸੀ ਤੈਨੂੰ ਸੋਨੇ 'ਚ ਮੜ ਦੂੰ, ਐ ਕਰ ਦੂੰ। ਹੁਣ ਤੇਥੋਂ 16,000 ਵਾਲਾ ਸੂਟ ਨਹੀਂ ਲੈ ਕੇ ਦਿੱਤਾ ਜਾਂਦਾ ਹੈਗਾਗਾ। ਹੈ ਹੁਣ ਤੈਨੂੰ 16,000 ਵਾਲੇ ਸੂਟ ਲੈਣ ਦੇ ਨੂੰ ਵੀ ਮੌਤ ਪੈਂਦੀ ਹੈਗੀ।
ਨਾ ਮੇਰੇ ਸਾਲੇ ਦੀ ਹੁਣ ਤਾਂ ਘਰ ਕਨੀ ਦੇਖ ਕੇ ਚੱਲ ਪਾ, ਪਹਿਲਾਂ ਬਥੇਰੇ ਤੇਰੇ ਸੌਂਗ ਪਵਾਤੇ, ਸਾਰੇ ਤੇਰੇ ਵਾਅਦੇ ਪੂਰੇ ਕਰਤੇ, ਹੁਣ ਕਬੀਲਦਾਰੀ ਨਹੀਂ ਦੇਖਣੀ ਹੈਗੀ, ਸੂਟਾਂ ਦੇ ਮਗਰ ਹੀ ਪਈ ਰਹਿੰਦਾ ਸਾਰੀ ਦਿਹਾੜੀ ਤੂੰ।
ਚੱਲ ਸੂਟਾਂ ਦੀਆਂ ਗੱਲਾਂ ਤਾਂ ਛੱਡ ਪਰੇ। ਹੈ ਤੂੰ ਤਾਂ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਘੁਮਾਉਣ ਵਾਸਤੇ ਲੈ ਕੇ ਜਾਊਂ, ਕਦੇ ਸ਼ਿਮਲੇ ਲੈ ਕੇ ਜਾਊਂ, ਕਦੇ ਕੁੱਲੂ ਲੈ ਕੇ ਜਾਊਂ, ਕਦੇ ਮਨਾਲੀ ਲੈ ਕੇ ਜਾਊਂ, ਇੱਥੇ ਤੱਕ ਨਹੀਂ ਲਿਜਾ ਸਕਦਾ ਹੈਗਾ ਮੈਨੂੰ।
ਲੈ ਘੁੰਮਣ ਨੂੰ ਜੇ ਤੈਨੂੰ ਬਾਹਲੀ ਸ਼ੌਂਕ ਨਾ ਘੁੰਮਣ ਦਾ, ਆ ਪੱਖੇ ਨਾਲ ਪਾਲਾ ਚੁੰਨੀ, ਚਾਹੇ ਸਾਰੀ ਦਿਹਾੜੀ ਘੁੰਮੀ ਜਾ।
ਹੋਰ ਹੋਰ ਹੁਣ ਮੈਨੂੰ ਤਾਂ ਮਾਰਨ ਨੂੰ ਹੀ ਫਿਰਦਾ ਨਾਗਾ ਤੂੰ ਵੀ ਕਿਹੜਾ ਛੁੱਟੇ ਪਰੇ ਕਿਹੜੇ ਵੇਲੇ।
ਖੇੜਾ ਸੁੱਟੇ ਤੂੰ ਕੀ ਕਰਦੀ ਆ? ਤੂੰ ਬਹੁਤ ਉਹ ਕਰਦੀਆਂ ਹੈ।
ਕੀ ਕਰਦੀ ਆ ਮੈਂ ਦੱਸੀ ਕੀ ਕਰਦੀ ਆ?
ਕੀ ਕਰਦੀਆਂ?
ਮੇਰੇ ਤਾਂ ਇੱਕ 16,000 ਵਾਲਾ ਸੂਟ ਚੁੱਭਦਾ, ਉਸੇ ਤੋਂ ਹੀ ਐਡਾ ਬਿੱਡ ਛੇੜ ਲਿਆ ਤੂੰ ਲੜਾਈ ਦਾ।
ਬਿੱਟ ਨਹੀਂ ਛੇੜਨਾ, ਕਬੀਲਦਾਰੀ ਕੰਨੀ ਦੇਖ ਤਾਂ ਚੱਲਣਗੇ ਘਰ। ਉਹ ਛੋਟੇ ਦਾ ਕਰਨਾ ਹਜੇ ਸਾਰਾ ਕੁਝ ਲੋਕ।
ਛੋਟੇ ਦਾ ਹੀ ਕਰ ਲਓ ਫਿਰ, ਛੋਟੇ ਦਾ ਹੀ ਕੀ ਕਰ ਲਓ? ਮੇਰੇ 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 ਜਿਹੜੇ ਸ਼ੌਕ ਉਹਦਾ ਉਹਨਾਂ ਦਾ ਕੀ ਆ?
ਓਏ ਜ਼ਮਾਨੇ ਦੇ ਹਿਸਾਬ ਨਾਲ ਸਾਰਾ ਕੁਝ ਕਰਨਾ ਪੈਂਦਾ, ਲੋਕ ਵੀ ਗੱਲਾਂ ਬਣਾਉਂਦੇ ਨੇ। ਉਹ ਛੋਟੇ ਦਾ ਕਰਨਾ ਨਹੀਂ ਹੈਗਾ, ਹੁਣ ਐ ਘਰ ਫੂਕ ਦਈਏ।
ਉਹ ਖੇਤ ਵਗ ਜਾ ਤੂੰ ਹੁਣ, ਇੱਥੇ ਹੀ ਬੈਠਾ ਰਹੇਗਾ?
ਉਹ ਬੈਠਾ ਕਿੱਥੇ ਕੰਮ ਕਰਦਾ ਬਾਪੂ, ਜਾਂਦਾ ਹੀ ਖੇਤੇ ਜਾਂਦਾ ਸੀ, ਹੋਰ ਦੱਸ ਕੀ ਕਰਦਾ ਸੀ?
ਉਹ ਖੇਤ ਲਾਈਟ ਆਈ ਵੀ ਆ, ਕਣਕ ਰਮਾ ਲਾ, ਗੰਢੇ ਰਮਾਉਣ ਵਾਲੇ ਪਏ ਨੇ।
ਵਗ ਜਾਨਾ।
ਆਹੋ, ਤੁਹਾਡਾ ਤਾਂ ਸੂਟਾਂ ਦਾ ਨਹੀਂ ਮੁੱਕਦਾ ਇੱਥੇ, ਐਂ ਕਲੇਸ਼ ਕਰੀ ਰੱਖਿਆ ਕਰੋ ਹਰ ਵਕਤ।
ਓਏ ਕਲੇਸ਼ ਕਾਹਦਾ, ਉਹੀ ਕਹਿੰਦਾ ਤੈਨੂੰ ਸਮਝਾਉਂਦੇ ਸੀ।
ਉਹ ਦੂਜੇ ਨੂੰ, ਛੋਟੇ ਨੂੰ ਦੇਖ ਲੈ ਕਿੱਥੇ ਆ।
ਇੱਥੇ ਫਿਰਦਾ ਉਹ ਸਾਰਾ ਜਵਾਕਾਂ ਨਾਲ ਫੇਰ ਲੱਗ ਦੀ ਰੱਖੋ ਲੈ ਕੇ।
ਉਹਦਾ ਮਾੜਾ ਮੋਟਾ ਕੋਈ ਹੱਲ ਕਰ ਲੋ।
ਇੱਕਾ ਬੁੜਾ ਗਾ, ਛੋਟੇ ਦੇ ਮਗਰ ਪਿਆ ਰਹਿੰਦਾ, ਉਹ ਕੁੱਦੂ ਆ, ਉਹਨੂੰ ਦੱਸ ਕਿਨੇ ਡੋਲਾ ਦੇਣਾਗਾ। ਸਿੱਧਰਾ ਜਾ ਗੜੀਰਾ ਜਾ ਘਮਾਉਂਦਾ ਇਹਨੂੰ ਕਦੇ ਐ ਨੂੰ, ਪਾਗਲ ਜਾ ਨਾ ਹੋਵੇ ਤਾਂ। ਮੈਂ ਤਾਂ ਪਾਗਲਾਂ ਦੇ ਪੱਲੇ ਪੈ ਗਈ।
ਕਾਹਦੀ ਜ਼ਿੰਦਗੀ ਆ ਯਾਰ, ਵਿਆਹ ਕਰਾ ਕੇ ਉਦੋਂ ਸਿਆਪਾ। ਚੱਲ ਅੱਧੀ ਤਰ੍ਹਾਂ ਚੱਲ ਇਹਨਾਂ ਧੰਨ ਪਰ ਮੋਟਰ ਤੇ ਚਲਾ ਗਿਆ। ਦੇਖ ਲਿਆ ਹੁਣ ਪਾਣੀ ਪੂਣੀ ਕੋਈ ਤਾਂ ਅੰਦਰ ਹੀ ਪਾਉਣੀ ਸੀ। ਬਾਪੂ ਰਾਤ ਤੇ ਗਿਆ ਸੀ ਕਹੀਂ ਚੱਲ ਦੇਖਦੇ ਆ ਕਿਆ ਉਹਨਾਂ ਨੂੰ ਭਰ ਗਿਆ, ਦੂਜੇ ਕਿਆਰੇ ਨੂੰ ਛੱਡੀਏ ਪਾਣੀ। ਚਲੋ ਇੱਥੇ ਛੱਡਦੇ ਆ। ਚੱਲ ਵਧੀਆ, ਅੰਦਰ ਵਾਲੀ ਲਾਈਟ ਆ ਗਈ। ਅੱਛਾ ਸਾਰਾ ਚੱਲ ਦੀ ਬਾਰੀ ਚ ਭਰ ਜੂਗਾ।
ਹੋਰ ਵੀਰ ਜਿੰਦਰਾ, ਲੋਟ ਆ ਪਰਿਵਾਰ ਸਾਰਾ?
ਵਧੀਆ ਜੀ। ਹਾਂ, ਘਰੇ ਠੀਕ ਨੇ ਸਾਰੇ, ਬਾਕੀ ਥੋੜਾ ਡੈਡੀ ਢਿੱਲੇ ਰਹਿੰਦੇ ਨੇਗੇ।
ਅੱਛਾ,
ਹਾਂ, ਕੱਲ ਉਹਨੂੰ ਲੈ ਕੇ ਗਏ ਸੀਗੇ।
ਓਏ ਤਾਂ ਸਾਰੇ ਵੀ ਚੱਲਦੇ ਓਏ ਵੀਰਾ,
ਉਹੀ ਐ ਢਿੱਲ ਮੱਠ ਤਾਂ ਬਜ਼ੁਰਗਾਂ ਦੀ ਫਿਰ ਤੈਨੂੰ ਪਤਾ ਹੀ ਆ, ਸਾਲੇ ਗੋਡੇ ਗਾਡੇ ਜੇ, ਬਸ ਮੇਰਾ ਵੀ ਇਹੀ ਹਾਲ ਹੈ।
ਬੁੜੇ ਨੇ ਤਾਂ।
ਹੋਰ ਵਿਆਹ ਵੂਹ ਦਾ ਫਿਰ ਬਣ ਗਿਆ ਤੇਰਾ ਕੰਮ?
ਹਾਂ, ਵਿਆਹ ਦਾ ਬਣ ਗਿਆ ਜੀ ਬਸ।
ਆ ਵਧੀਆ ਭਾਈ। ਆ ਘੁੱਦੂ ਆਉਂਦਾ, ਇਹਨੂੰ ਛੇੜ ਕੇ ਦੇਖ ਸਾਲੇ ਨਾਲ ਲੈਨੇ ਲੱਜ ਤਾਂ। ਉਹ ਘੁੱਦੂ ਆ, ਕਿਵੇਂ ਆ?
ਓਏ ਕੀ ਹਾਲ ਆ ਵੀਰਾ?
ਉਹ ਠੀਕ ਆ, ਠੀਕ ਆ, ਜਾ ਬਹਿ ਜਾ ਓਏ, ਉਰੇ ਬੈਠ।
ਵਧੀਆ ਵਧੀਆ।
ਓਏ ਪਠਿਆਵੋਗੇ ਤੁਸੀਂ?
ਆ ਜਾ ਆ ਜਾ, ਮੈਂ ਤੈਨੂੰ ਕੋਈ ਗੱਲ ਦੱਸਣੀ ਆ ਯਾਰ। ਤੂੰ ਹੁਣ ਕਿਤੇ ਸੀ, ਤੈਨੂੰ ਨਹੀਂ ਸੱਦਿਆ ਹੈਗਾ। ਉਹ ਕਿੱਧਰ ਫਿਰਦਾ ਘੁੱਦੂਆ?
ਓਏ ਅੱਜ ਮੇਰੇ ਬਾਪੂ ਨੇ ਕੁੱਟਿਆ ਮੈਨੂੰ ਵੱਡੇ ਵੀਰਾ।
ਆ ਸਾਲਾ ਤੇਰੇ ਚ ਜੋਗਰਾਜ ਜਿਹਾ ਕਿੱਥੋਂ ਆ ਵੜਿਆ ਓਏ?
ਉਹ ਜੋਗਰਾਜ ਤਾਂ ਵੱਡੇ ਵੀਰਾ ਵਿਆਹ ਤੋਂ ਪਹਿਲਾਂ ਹਰੇਕ ਬੰਦੇ 'ਚ ਹੀ ਆ ਜਾਂਦਾ ਵੀਰਾ।
ਵਿਆਹ ਕਰਾਉਣਾ ਹੈ?
ਵਿਆਹ ਬਾਰੇ ਤਾਂ ਬਾਪੂ ਨੇ ਕੁੱਟਿਆ ਮੈਨੂੰ ਅੱਜ ਵੱਡੇ ਵੀਰਾ।
ਕਰਾਉਣਾ ਗਾ?
ਮੈਂ ਤਾਂ ਕਹਿਣਾ ਵੀਰਾ ਵੀ ਮੇਰਾ ਵਿਆਹ ਕਰਾ ਦਿਓ।
ਉਹ ਦੇਖ ਫਿਰ ਹਰਜਿੰਦਰਾ ਓਏ,
ਦਿਖਾਵਾਂ ਫਿਰ ਫੋਟੋ?
ਦਿਖਾ ਓਏ,
ਇਹਨੂੰ ਫੋਟੋ ਦਿਖਾਓ, ਗੱਲ ਪੱਕਿਆ ਮੈਨੂੰ ਦਿਖਾ ਕੇ ਹਟਿਆ ਹੁਣ ਕਹਣਾ ਫੋਟੋ ਫੋਟੋ ਬਹੁਤ ਵਧੀਆ ਓਏ ਫੋਟੋ।
ਆਹ ਦੇਖ। ਹਾਏ ਹਾਏ ਓ ਵੀਰਾ, ਸੌਂ ਲੱਗੇ ਓਏ, ਜੇ ਤੂੰ ਇਹਦੇ ਨਾਲ ਮੇਰਾ ਰਿਸ਼ਤਾ ਕਰਾ ਦੇਣਾ
ਹੂੰ
ਹਾਂ,
ਹੂੰ
ਗੱਲ ਹੀ ਬਣ ਜੇ ਵੀਰਾ।
ਹੂੰ
ਚੱਲ ਮੈਂ ਤੋਰਦਾ ਗੱਲ ਫਿਰ।
ਕੀ ਤੋਰ ਗੱਲ, ਫੋਨ ਲਾ ਮੇਰੇ ਬੈਠੇ ਬੈਠੇ ਵੀਰਾ।
ਨਹੀਂ, ਹੁਣ ਉਹਨੇ ਚੱਕਣਾ ਨਹੀਂ, ਕੋਈ ਨਹੀਂ, ਮੈਂ ਫੇਰ ਲਾ ਲੂੰ ਮੈਂ।
ਇਹ ਕਹਿੰਦਾ ਫਿਰ ਫੇਰ ਲਾ ਲੂੰ ਫੋਨ।
ਠੀਕ ਆ,
ਇੱਕ ਲੱਤ ਤਾਹਾਂ ਨੂੰ ਕਰਕੇ ਸੌਂਦੀ ਆ ਰਾਤ ਨੂੰ।
ਕੋਈ ਗੱਲ ਨਹੀਂ ਵੀਰਾ, ਆਪਾਂ ਪੱਖੇ 'ਚ ਰੱਸੀ ਪਾ ਦਿਆ ਕਰਾਂਗੇ, ਚਾ ਕੋਈ ਚੱਕਰ ਨਹੀਂ ਵੱਡੇ ਵੀਰਾ।
ਕੋਈ ਬਸ ਠੀਕ ਆ, ਫਿਰ ਇਹਨੂੰ ਹਰਜਿੰਦਰ ਨੂੰ ਕਹਿ ਦਿੰਦੇ ਆਪਾਂ ਤੈਨੂੰ ਤੇਰੇ ਬਾਪੂ ਨਾਲ ਗੱਲ ਕਰ ਲੂਗਾ।
ਬਾਪੂ ਨਾਲ ਮੈਂ ਹੁਣੇ ਹੀ ਗੱਲ ਕਰਦਾ ਵੱਡੇ ਵੀਰਾ।
ਫਿਰ ਐਂ ਆ ਗੱਲ ਬਹਿ ਤਾਂ ਜਾ, ਤੈਨੂੰ ਦੱਸ ਦਿਆਂ, ਇਹਨੂੰ ਖਰਚਾ ਵੀ ਪੁੱਛ ਲਾ, ਅੱਧੇ ਤੋਲੇ ਦੀ ਸਾਂਪ ਪਾਊ ਇਹ।
ਸਾਂਪ ਸੂਪ ਦੀ ਤਾਂ ਕੋਈ ਗੱਲ ਹੀ ਨਹੀਂ ਵੀਰਾ, ਚਾਹੇ ਦੋ ਉਂਗਲਾਂ 'ਚ ਪਾ ਦੂੰ ਸਾਂਪਾਂ ਤਾਂ ਮੈਂ ਇਹਦੇ ਦੋ 'ਚ ਪਾ ਦੂੰ।
ਪਹਿਲਾਂ ਗੱਲ ਕਰ ਲਾ ਨਾ, ਦੋ ਪਾ ਦੇਗਾ। ਬਸ ਠੀਕ ਆ, ਫਿਰ ਮੇਰਾ ਨਾਲ ਰੱਖ ਲਈ ਇੱਛਾ।
ਤੁਸੀਂ ਮੇਰਾ ਰਿਸ਼ਤਾ ਪੱਕਾ ਕਰਾਓ ਵੱਡੇ ਵੀਰਾ।
ਬਸ ਮੇਰਾ ਇੱਛਾ ਰੱਖ ਲਈ ਨਾਲ, ਫਿਰ ਚੱਲ ਮੈਂ ਤੇ ਹਰਜਿੰਦਰ ਦੋਨੇ ਜੋੜ ਲਾਵਾਂਗੇ। ਇਹਦੀ ਸਾਲੀ ਆ, ਮੈਂ ਸਪੋਰਟ ਲਾ ਦੂੰ।
ਬਾਕੀ ਤੇਰੀ ਭਰਜਾਈ ਨੂੰ ਜਾ ਕੇ ਮੈਂ ਗੱਲ ਕਰਦਾ ਉਹਦੇ ਨਾਲ,
ਅੱਜ ਕਰਨੇ ਗੱਲ ਇਹਨੂੰ ਫਿਰ,
ਠੀਕ ਆ ਵੀਰਾ,
ਅੱਜ ਜਾ ਕੇ ਕਰਦਾ ਗੱਲ।
ਠੀਕ ਆ?
ਬਸ ਤੁਸੀਂ।
ਨਾਲੇ ਤੁਹਾਡਾ ਕਲੇਸ਼ ਚੱਕਿਆ ਜਾਊ ਤੇ ਵਾਹਣ ਤੈਨੂੰ ਆਉਂਦੇ ਆ 3 ਕਿੱਲੇ।
ਹਾਂ, ਵਾਹਣ ਤਾਂ ਆਪਣਾ ਮੇਰੇ ਨੌਵਾਂ ਵੱਡੇ ਵੀਰਾ।
ਬਸ ਠੀਕ ਆ, ਕਰਾਂ। ਅੱਛਾ, ਫੇਰ
ਹਾਂ, 3 ਕਿੱਲੇ ਆਪਣੇ ਨੌ ਨੇਗੇ।
ਤਾਂ ਬੜਾ ਵਧੀਆ ਹੈ, ਫੇਰ ਤਾਂ ਲੋਟਾ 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 ਫੇਰ ਤਾਂ
ਠੀਕ ਆ, ਚੱਲ ਮੈਂ ਬਾਪੂ ਨੂੰ ਮਿਲਾਉਣਾ ਜਾ ਕੇ ਵੀਰਾ।
ਜਾਂ ਬਣਾ ਲਾ, ਫਿਰ ਕਰ ਲੈ ਗੱਲ। ਦੇਖ ਲਾ ਮੇਰਾ ਸਾਲਾ ਵਿਆਹ ਨੂੰ ਕਿੰਨਾ ਕਹਲਿਆ ਫਿਰਦਾ ਹੈ ਕਾਮਲਾ ਮੇਰਾ ਸਾਲਾ।
ਹਾਂ,
ਕਾਮਲੇ ਨੂੰ ਮੇਰੇ ਸਾਲੇ ਨੂੰ ਵਿਆਹ ਦੀ ਵਾਲੀ ਹੁੰਦੀ ਆ, ਤੂੰ ਉਹ ਦੇਖ ਲਈ। ਜਿੰਨੇ ਜਿੰਨੇ ਪਿੰਡ 'ਚ ਸਿੱਧਰੇ ਨੇ ਮੇਰੇ ਸਾਲੇ ਵਿਆਹ ਨੂੰ ਭੈਣ ਦੇ ਯਾਰ ਭੱਜਦੇ ਨੇ ਮੇਰੇ ਸਾਲੇ।
ਹੁਣ ਭੱਜਿਆ ਜਾਊ ਘਰੇ। ਭਾਈ ਦੇ
ਹਾਂ, ਨਾਲੇ ਲੱਲ ਨਹੀਂ ਮੇਰੇ ਸਾਲੇ ਨੂੰ ਕਾਸੇ ਦਾ, ਦੇਖ ਲਾ ਐ ਹੋਗਾ ਵੀ ਕਰਾਉਂਦੇ ਨੇ ਦਮ ਦੇ ਨੇ। ਮੇਰਾ ਸਾਲਾ ਕਹਿੰਦਾ ਦੋ ਦੰਪਾਂ ਪਾਉਂ, ਦੇਖ ਲਾ ਹੈ ਸਾਲੇ ਨੂੰ ਜਾਣ ਕੀ ਮੈਂ ਦੇਖਦੇ ਆ ਕੀ ਕਹਿੰਦਾ।
ਉਹ ਜ਼ਮੀਨ ਜਮੂਨ ਵੀ ਆਉਂਦੀ ਆ।
ਸਾਲਾ ਵਿਆਹ ਵਿਆਹ ਕਰਦਾ ਫਿਰੀ ਜਾਂਦਾ। ਘਰੇ ਵੀ ਇਹਨਾਂ ਦੇ ਕਹਿੰਦੇ ਨੇ, ਕਹਿੰਦੇ ਲੋਕ ਉਂਗਲਾਂ ਲਾ ਕੇ ਤੋਰ ਦਿੰਦੇ ਨੇ ਵਿਆਹ ਨੂੰ।
ਹਾਂ
ਹੋਰ ਘਰੇ ਹਲ ਹਲ ਕਰਦੇ ਨੇ, ਐ ਉਹਨਾਂ ਪਤਾ ਲੱਗ ਜੇ ਭੈਣ ਦਾ ਪੰਗਾ ਵੀ ਉਹਨਾਂ ਨੇ ਕਿਹਾ ਹੈ।
ਹਾਂ, ਨੌ ਮਹੀਨਾ ਜਾ ਕੇ ਲੈ ਦੇ।
ਹੋਰ ਇਹ ਮੇਰਾ ਸਾਲਾ ਕਾਮਲਾ ਘਰੇ ਜਾ ਕੇ ਕਹਿ ਦਿੰਦਾ ਮੈਨੂੰ ਤਾਂ ਫਲਾਨਾ ਕਰਾਉਂਦਾ। ਲੋਕ ਕਹਿੰਦੇ ਨੇ ਟਿੱਚਰਾਂ ਦੇ ਮਾਰੇ ਜਿਵੇਂ ਆਪਾਂ ਕਰੀ ਜਾਂਦੇ ਆ, ਤੇ ਮੇਰੇ ਹਾਲ ਮਗਰ ਪੈਂਦੇ ਨੇ ਘਰੇ ਕਿਤੇ ਹੋਰ ਦੀ ਭਰਜਾਈ ਜੀ ਬਹੁਤ ਕੱਬੀ ਹੈ।
ਹਾਂ, ਹੂੰ, ਅੱਛਾ।
ਹੋਰ।
ਉਹ ਖਰਚਾ ਖਚਰੀਲੀ ਦਾ, ਹਾਏ ਹਾਏ, ਮੇਰਾ ਵੀ ਵਿਆਹ ਹੋਊਗਾ, ਹਾਏ ਮੇਰਾ ਵੀ ਵਿਆਹ ਹੋਊਗਾ, ਇੱਕ ਚੂੜੇ ਵਾਲੀ ਜ਼ਿੰਦਗੀ ਚ ਆਊਗੀ, ਹਾਏ ਹਾਏ ਚੂੜੇ ਵਾਲੀ ਜ਼ਿੰਦਗੀ ਚ ਆਊਗੀ। ਹੋ ਮੇਰਾ ਵੀ ਵਿਆਹ ਹੋਊਗਾ। ਓ ਬਾਪੂ, ਓ ਬਾਪੂ, ਓ ਬਾਪੂ, ਅੱਜ ਤਾਂ ਮੇਰਾ ਵਿਆਹ ਹੋਊ ਬਾਪੂ, ਹੁਣ ਮੇਰਾ ਵਿਆਹ ਹੋਊ ਬਾਪੂ, ਮੇਰਾ ਵਿਆਹ ਹੋਊ।
ਉਹ ਕਿੱਦੋਂ ਆਇਆ ਤੂੰ?
ਓ ਬਾਪੂ ਮੇਰਾ ਵਿਆਹ ਹੋਊਗਾ, ਓ ਮੇਰਾ ਵਿਆਹ ਹੋਊਗਾ।
ਉਹ ਵਿਆਹ ਸਾਲਾ ਸਮਾਨੋਂ ਡਿਗੂ।
ਉਹ ਨਹੀਂ ਹੈਗਾ ਬਾਪੂ ਸੁਖਵਿੰਦਰ ਚਾਚਾ, ਉਹਦੇ ਲਵੇ ਹਰਜਿੰਦਰ ਬੈਠਾ ਸੀਗਾ, ਹਰਜਿੰਦਰ ਦੀ ਸਾਲੀ ਦਾ ਰਿਸ਼ਤਾ ਕਰਾਉਂਦੇ ਨੇ ਮੈਨੂੰ।
ਹਾਂ, ਫੇਰ ਕੀ ਹੋ ਗਿਆ? ਹਾਂ, ਉਹ ਮੇਰਿਆ ਸਹੁਰਿਆ, ਉਹ ਤਾਂ ਆਪ ਛੜਾ ਹੈ।
ਹੈਂ, ਉਹ ਮੈਨੂੰ ਕਹਿੰਦੇ ਰਿਸ਼ਤਾ ਕਰਾਵਾਂਗੇ ਯਾਰ ਬਾਪੂ।
ਆਹੋ, ਸਾਲਾ ਬਣਿਆ ਵਿਆਹ ਦਾ। ਏ, ਸਾਲਾ ਬਣਿਆ ਵਿਆਹ ਦਾ। ਚੱਲ ਸਾਲਾ ਛੜਾ।
ਬਾਪੂ ਕਿੱਥੇ ਗਏ?
ਏ ਏ ਬੜੇ।
ਬਾਪੂ, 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 ਬਾਪੂ।